ਅੱਜ ਮਾਸਟਰ ਜੀ ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਜਿਉਂਦੀ ਜਾਗਦੀ ਮਿਸਾਲ ਹੈ।
ਹਾਂਜੀ।
ਬੰਦਾ ਆਪਣਾ ਨਿਰਭੈ ਸਿੰਘ ਮੋਗੇ ਤੋਂ ਪੰਜਾਬ ਟਰੈਵਲ ਵਾਲੇ ਹੈ।
ਹਾਂਜੀ। ਅੱਛਾ ਜੀ।
ਠੀਕ ਹੈ ਜੀ।
ਅੱਛਾ ਜੀ।
ਮਿਸਤਰੀ ਕੌਮ ਚੋਂ ਹੈ।
ਅੱਛਾ ਜੀ।
ਨਿਰਮਲ ਦਾ ਭਰਾ, ਆਪਣੇ ਦੋਸਤ ਦਾ ਸਕਾ।
ਹਾਂਜੀ।
ਉਹ 99 ਦੇ ਵਿੱਚ ਬਿਦਰ ਪੜ੍ਹਦਾ ਹੁੰਦਾ ਸੀਗਾ ਜੀ।
ਅੱਛਾ ਜੀ।
ਪਹਿਲੀ ਵਾਰ ਉਹ ਕਹਿੰਦਾ ਮੈਂ ਪੰਜਾਬ ਚੋਂ ਬਾਹਰ ਨਿਕਲਿਆ ਸੀ 99 ਚ।
ਅੱਛਾ ਜੀ।
ਅਸੀਂ ਜਾ ਰਹੇ ਹਾਂ ਬਿਦਰ ਨੂੰ, ਇੱਥੋਂ ਵਾਇਆ ਟ੍ਰੇਨ ਜਾਂਦੇ ਸੀ ਤੇ 150 ਕਿਲੋਮੀਟਰ ਤੋਂ ਬੱਸ ਫੜਨੀ ਸੀ।
ਅੱਛਾ ਜੀ।
ਮੈਂ ਬੱਸ ਫੜ ਲਈ ਰਾਤ ਵਾਲੀ।
ਅੱਛਾ ਜੀ।
ਮਤਲਬ ਰਾਤ ਨੂੰ ਬੱਸ ਫੜੀ ਆ ਤੇ ਅਸੀਂ ਤੁਰੇ ਜਾਂਦੇ ਆ। ਬਿਦਰ ਤੋਂ ਪਹਿਲਾਂ ਇੱਕ ਨਦੀ ਆਉਂਦੀ ਸੀ।
ਅੱਛਾ ਜੀ।
ਉਹ ਨਦੀ ਪਾਰ ਕਰਦੇ ਸੀ।
ਅੱਛਾ ਜੀ।
ਠੀਕ ਹੈ। ਉਦੋਂ ਪਹਿਲਾਂ ਇੱਕ ਸ਼ਹਿਰ ਆਇਆ, ਕਹਿੰਦਾ ਮੈਂ ਕਿਹਾ ਯਾਰ ਭੁੱਖ ਲੱਗੀ ਹੈ, ਆਪਾਂ ਨੂੰ ਭਾਸ਼ਾ ਵੀ ਨਹੀਂ ਆਉਂਦੀ ਤੇ ਖਾਣਾ ਵੀ ਹੈ ਤੇ ਮੰਗੀਏ ਕਿਵੇਂ?
ਹਾਂ।
ਕਹਿੰਦਾ ਮੈਂ ਕਿਹਾ ਯਾਰ ਆਹ ਕੀ ਲਈ ਆਉਂਦੇ ਆ ਮੁੰਡੇ, ਆਪਾਂ ਵੀ ਇਹੀ ਖਾ ਲਾਂਗੇ। ਜਦੋਂ ਵੇਖਿਆ ਕਹਿੰਦਾ ਕੱਚੇ ਕੇਲੇ ਖਾਈ ਜਾਣ ਹਰੇ।
ਅੱਛਾ।
ਕਹਿੰਦਾ ਮੈਂ ਕਿਹਾ ਇਹ ਤਾਂ ਪਸ਼ੂਆਂ ਵਾਲਾ ਚਾਰਾ ਯਾਰ, ਵੀ ਹਰੇ ਕੇਲੇ ਹੀ ਦੱਬੀ ਆਉਂਦੇ ਪਤੰਦਰ, ਵੀ ਇਹਨਾਂ ਦਾ ਕੀ ਖਾਣਾ। ਕਹਿੰਦਾ ਉਹ ਮੇਰਾ ਮੂੰਹ ਵੇਖ ਕੇ ਸਮਝ ਗਏ ਵੀ ਬੰਦੇ ਨੂੰ ਚੰਗਾ ਨਹੀਂ ਲੱਗਿਆ। ਕਹਿੰਦਾ ਉਹਨਾਂ ਚੋਂ ਇੱਕ ਨੇ ਮਤਲਬ ਕਿ ਮੈਨੂੰ ਕੇਲਾ ਤੋੜ ਕੇ ਦਿੱਤਾ। ਮੈਨੂੰ ਇੰਨੀ ਸਮਝ ਆਈ ਉਹਨਾਂ ਦੀ ਭਾਸ਼ਾ ਦੀ ਵੀ ਖਾ, ਮਿੱਠਾ ਹੈ।
ਹਾਂਜੀ।
ਮਤਲਬ ਮੈਂ ਕੇਲਾ ਖਾਧਾ, ਕੇਲਾ ਵਾਕਈ ਮਿੱਠਾ, ਕੱਚਾ ਕੇਲਾ ਤੇ ਮਿੱਠਾ।
ਠੀਕ ਹੈ ਜੀ।
ਉਹ ਕਹਿੰਦਾ ਮੈਂ ਕਿਹਾ ਵੀ ਰੰਗ ਹੀ ਹਰਾ, ਕੇਲੇ ਵਿੱਚੋਂ ਬਣੇ ਹੋਏ ਆ।
ਹਾਂਜੀ।
ਕਹਿੰਦਾ ਮੈਂ ਵੀ 3 ਰੁਪਏ 2 ਰੁਪਏ ਕਿਲੋ ਸੀ, ਮੈਂ ਵੀ ਲੈ ਲਏ, ਨਾਲ ਮੈਂ ਵੀ ਖਾਣ ਲੱਗ ਗਿਆ।
ਠੀਕ ਹੈ। ਹਾਂਜੀ।
ਠੀਕ ਹੈ, ਵੀ ਸਾਡੀ ਲਿਹਾਜ਼ ਪੈ ਗਈ।
ਹਾਂਜੀ।
ਕੁਛ ਨਾ ਕੁਛ ਮੈਂ ਮਾੜੀ ਮੋਟੀ ਭਾਸ਼ਾ ਉਹਨਾਂ ਦੀ ਸਮਝਦਾ ਸੀ, ਜਿੰਨੀ ਕੁ ਸਮਝਦਾ ਸੀ ਉਨੀ ਕੁ ਬੋਲੀ ਗਿਆ।
ਹਾਂਜੀ। ਠੀਕ ਹੈ।
ਤੇ ਗੱਡੀ ਰਾਤ ਨੂੰ ਨਦੀ ਤੇ ਚਲੀ ਗਈ।
ਹਾਂਜੀ।
ਪਾਣੀ ਆਇਆ ਵਾ, ਪਾਣੀ ਇੰਨੀ ਸਪੀਡ ਨਾਲ ਪੁਲ ਦੇ ਉੱਤੋਂ ਦੀ ਚੱਲੇ।
ਠੀਕ ਹੈ।
ਬੱਸ ਡਰਾਈਵਰ ਨੇ ਬੱਸ ਦੀਆਂ ਬ੍ਰੇਕਾਂ ਮਾਰ।
ਹਾਂਜੀ।
ਉਹ ਕਹਿੰਦਾ ਵੀ ਨਹੀਂ, ਪਾਰ ਨਹੀਂ ਹੋ ਸਕਦੇ।
ਅੱਛਾ ਜੀ। ਠੀਕ ਹੈ।
ਹੁਣ ਕਹਿੰਦਾ ਮੰਡੀਰ ਗਲ ਪਵੇ ਉਹਦੇ, ਉਹ ਚੱਲ ਯਾਰ ਇਧਰੋਂ ਵੀ ਦੀਂਦਾ ਉਧਰੋਂ ਵੀ ਦੀਂਦਾ, ਉਹ ਸਾਹਮਣੇ ਪੁਲ ਆ, ਇਧਰੋਂ ਆਹ ਪੁਲ ਆ, ਸਿੱਧੀ ਧੱਕ ਦੇ ਬੱਸ ਗਈ। ਉਹ ਕਹਿੰਦਾ ਹੋ ਸਕਦਾ ਵਿੱਚ ਪੁਲ ਹੀ ਨਾ ਹੋਵੇ, ਫੇਰ ਐਂ ਕਿਵੇਂ ਧੱਕਦੇ ਯਾਰ, ਤੁਹਾਡੇ ਦੋ ਤਿੰਨਾਂ ਦੀ ਖਾਤਰ ਮੈਂ ਕਿਵੇਂ ਕਰਦੇ ਆ। ਉਹ ਕਹਿੰਦਾ ਨਹੀਂ ਯਾਰ ਕੁਛ ਨਹੀਂ ਹੁੰਦਾ, ਆਇਆ ਜਾਉ। ਉਹ ਕਹਿੰਦਾ ਨਹੀਂ ਉਹ ਭਰਾਵੋ ਚੱਲ। ਕਹਿੰਦਾ ਉਹਨੇ ਗੁੱਸੇ 'ਚ ਨਾ ਅੱਧੀ ਕੁ ਬੱਸ ਪੁਲ 'ਚ ਵਾੜਤੀ, ਮੂਹਰਲੇ ਟਾਇਰ ਪਾਣੀ 'ਚ ਡੁੱਬ ਗਏ।
ਅੱਛਾ ਜੀ। ਹਾਂ।
ਕਹਿੰਦਾ ਉਹਨੇ ਕਨੈਕਟਰ ਨੂੰ ਕਿਹਾ, ਕਹਿੰਦਾ ਯਾਰ ਉੱਤਰ ਕੇ ਵੇਖ ਲਓ।
ਹਾਂ।
ਦੋ ਕੁ ਮੁੰਡੇ ਉਹਨਾਂ 'ਚ ਉੱਤਰ ਗਏ ਪੈਂਟਾਂ ਲਾਹ ਕੇ, ਕਹਿੰਦਾ ਉਧਰੋਂ ਕਨੈਕਟਰ ਉੱਤਰ ਗਿਆ ਵਿਚਾਰਾ।
ਹਾਂ।
ਤੇ ਥੋੜੀ ਜਿਹੀ ਬਾਟ ਤੁਰੇ, ਪਾਣੀ ਖਿੱਚੇ ਉਹਨਾਂ ਨੂੰ ਤੇ ਉਧਰੋਂ ਰੌਲਾ ਪਾਉਣ।
ਹਾਂ। ਅੱਛਾ ਜੀ।
ਉਹਨੇ ਗੁੱਸੇ 'ਚ ਬੱਸ ਹੋਰ ਅੱਗੇ ਕਰਤੀ, ਮਗਰਲੇ ਟਾਇਰ ਵੀ ਪਾਣੀ 'ਚ ਕਰਤੇ।
ਅੱਛਾ ਜੀ। ਹਾਂ।
ਠੀਕ ਹੈ, ਉਹਨਾਂ ਨਾਲ ਦਾ ਇੱਕ ਮੁੰਡਾ ਉਤਰਿਆ।
ਹਾਂ।
ਉਤਰਿਆ ਜਦੋਂ ਉਹ ਉਤਰਿਆ ਸਹਿ ਸੁਭਾਅ, ਉਹਦੇ ਪੈਰ ਹੀ ਨਹੀਂ ਲੱਗੇ, ਪਾਣੀ ਰੋੜ ਕੇ ਲੈ ਗਿਆ।
ਹਾਂ। ਅੱਛਾ। ਹੈਂ।
ਹੁਣ ਰਾਤ ਦਾ ਟਾਈਮ ਹੈ, ਪਤਾ ਕਿਸੇ ਨੂੰ ਨਹੀਂ ਬੰਦਾ ਰੁੜ ਗਿਆ।
ਹਾਂ। ਰੁੜ ਗਿਆ।
ਉਹ ਕਹਿੰਦਾ ਕੁਦਰਤੀ ਮੇਰੀ ਐ ਸੀਸੇ 'ਚ ਨਿਗਾਹ ਪਈ ਤੇ ਉਹਦਾ ਗਾਂਹ ਇੱਕ ਜਾਲੀ ਵਾਲਾ ਪੈਪ ਜਿਹਾ ਸੀ ਸੜਕ ਦੇ ਕਿਨਾਰੇ ਤੋਂ ਰੁੜਿਆ ਵਾ।
ਅੱਛਾ ਜੀ।
ਉਹ ਅੱਧਾ ਕੁ ਵਿੱਚ ਅੱਧਾ ਕੁ ਐਂ ਜੇ ਪਿਆ, ਕਹਿੰਦਾ ਉਹਦਾ ਉਹਨੂੰ ਹੱਥ ਪੈ ਗਿਆ ਵਿਚਾਲੇ ਜਾ ਕੇ, ਉਹ ਪਤਾ ਨਹੀਂ ਕਾਹਦੇ ਚੜ੍ਹ ਕੇ ਆਵਾ, ਰੱਬ ਹੀ ਜਾਣੇ।
ਹਾਂ। ਅੱਛਾ ਜੀ।
ਕਹਿੰਦਾ ਉਹਨੂੰ ਹੱਥ ਪੈ ਗਿਆ ਉਹਦਾ, ਉਹਦੇ ਨਾਲ ਲਮਕੀ ਜਾਂਦਾ ਉਹ ਤੇ ਉਧਰੋਂ ਹੱਥ ਮਾਰ ਰਿਹਾ, ਰੌਲਾ ਨਹੀਂ ਪੈਂਦਾ, ਬੋਲਿਆ ਨਹੀਂ ਜਾਂਦਾ।
ਅੱਛਾ ਜੀ। ਅੱਛਾ ਜੀ। ਹਾਂ।
ਕਹਿੰਦਾ ਜਦੋਂ ਹੁਣ ਮੈਂ ਵੇਖਿਆ ਵਿੱਚ ਦੀ ਆ ਨਾ, ਉਹ ਰੌਲੇ 'ਚ ਨਾ ਉਹਦਾ ਕੋਈ ਸੁਣੇ।
ਹਾਂ।
ਕਹਿੰਦਾ ਮੈਂ ਕਿਹਾ ਯਾਰ ਬੰਦਾ ਹੈ ਯਾਰ।
ਹਾਂ।
ਕਹਿੰਦਾ ਮੈਂ ਐਂ ਕਰਕੇ ਵੇਖਿਆ ਸੀਸੇ ਦੀ, ਕਹਿੰਦਾ ਮੈਂ ਕਿਹਾ ਬੰਦਾ ਹੈ ਯਾਰ।
ਹਾਂ।
ਕਹਿੰਦਾ ਉਧਰੋਂ ਮੈਂ ਉਹਨਾਂ ਨੂੰ ਆਵਾਜ਼ਾਂ ਮਾਰੀਆਂ, ਕਹਿੰਦਾ ਉਹ ਆਏ, ਕਹਿੰਦਾ ਮੈਂ ਕਿਹਾ ਯਾਰ ਬੰਦਾ ਰੁੜ ਗਿਆ, ਤੁਸੀਂ ਬੱਸ ਫੇਰ ਲੰਘਾਇਓ, ਪਹਿਲਾਂ ਉਹ ਵੇਖੋ ਯਾਰ।
ਹਾਂ। ਹਾਂ। ਹਾਂ।
ਕਹਿੰਦਾ ਜਦੋਂ ਵੇਖਿਆ, ਉਹ ਕਹਿੰਦੇ ਆਪਣਾ ਫਲਾਨਾ ਹੈ ਨਹੀਂ ਯਾਰ।
ਹਾਂ।
ਕਹਿੰਦਾ ਉਹਨਾਂ ਨੇ ਜਦੋਂ ਗਏ ਭੱਜ ਕੇ ਉੱਤੋਂ ਦੀ ਵੇਖਿਆ, ਆਵਾਜ਼ ਮਾਰੀ ਤੇ ਉਹ ਲਮਕੀ ਜਾਵੇ ਵਿੱਚ। ਉਹ ਕਹਿੰਦਾ ਮੈਂ ਇੱਧਰ ਆ, ਮੈਨੂੰ ਕੱਢੋ।
ਅੱਛਾ।
ਕਹਿੰਦਾ ਉਹਨਾਂ ਕੋਲੇ ਗਮਸੇ ਸੀ ਚਿੱਟੇ ਜਿਹੇ, ਪਰਨੇ ਨਹੀਂ ਹੁੰਦੇ ਪਤਲੇ ਪਤਲੇ ਏਡੇ ਏਡੇ।
ਹਾਂਜੀ।
ਕਹਿੰਦਾ ਉਹ ਸਾਰਿਆਂ ਕੋਲੇ ਸੀ, 7-8 ਮੁੰਡੇ ਸੀ, ਉਹਨਾਂ ਨੇ ਉਹ ਜੋੜ ਕੇ ਤੇ ਉਹਨੂੰ ਫੜਾਤਾ।
ਅੱਛਾ ਜੀ।
ਤੇ ਖਿੱਚਣ ਲੱਗ ਗਏ।
ਹਾਂ।
ਜਦੋਂ ਖਿੱਚਣ ਲੱਗ ਗਏ, ਕਹਿੰਦਾ ਹੁਣ ਸੜਕ ਟੁੱਟੀ ਵੀ ਸੀ, ਪਾਣੀ ਨਾਲ ਖਾਰ ਪੈ ਗਏ, ਤਿੱਖੀ ਹੋਈ ਵੀ।
ਹਾਂ। ਹਾਂ।
ਜਦੋਂ ਜਮਾ ਨੇੜੇ ਆ ਗਿਆ ਤੇ ਉਹ ਗਮਸਾ ਜਿਹਾ ਵੱਢਿਆ ਗਿਆ।
ਹਾਂ।
ਵੱਢਿਆ ਗਿਆ, ਉਹ ਵਿਚਾਰਾ ਫੇਰ ਰੁੜ ਗਿਆ।
ਹਾਂ।
ਰੁੜ ਗਿਆ, ਕੁਦਰਤ ਪ੍ਰਮਾਤਮਾ ਦੀ, ਉੱਥੇ ਹੀ ਫੇਰ ਜਾ ਪਾਇਆ ਹੱਥ ਉਹਨੇ।
ਉੱਥੇ ਹੀ।
ਦੇਖ ਰੱਬ ਦੀ ਕਰਨੀ, ਉਹ ਫੇਰ ਹੱਥ ਪੈ ਗਿਆ ਉਹਦਾ।
ਹਾਂ।
ਹੱਥ ਪੈ ਗਿਆ ਜਦੋਂ ਖੜ ਗਿਆ ਉਹ।
ਹਾਂ।
ਕਹਿੰਦਾ ਫਿਰ ਮੈਨੂੰ ਸੱਦਿਆ ਉਹਨਾਂ ਨੇ, ਕਹਿੰਦਾ ਮੈਂ ਆਇਆ ਭੱਜ ਕੇ, ਫਿਰ ਮੈਂ ਪੱਗ ਦਿੱਤੀ ਲਾਹ ਕੇ।
ਅੱਛਾ ਜੀ।
99 ਦੀ ਗੱਲ ਹੈ।
ਹਾਂ।
ਫਿਰ ਮੈਂ ਪੱਗ ਦਿੱਤੀ ਲਾਹ ਕੇ, ਕਹਿੰਦਾ ਪੱਗ ਸਿੱਟੀ।
ਹਾਂ।
ਕਹਿੰਦਾ ਹੁਣ ਮੈਂ ਕਿਹਾ ਖਿੱਚੋ ਨਾ, ਫੜ ਕੇ ਖੜ ਜਾਓ।
ਹਾਂ। ਹਾਂ।
ਉਹਨੂੰ ਕਹੇ ਵੀ ਤੂੰ ਆਏ ਆਏ ਅੱਗੇ ਵਧ, ਨਹੀਂ ਪੱਗ ਫੇਰ ਕੱਟੀ ਜਾਊ ਇੱਥੇ।
ਹਾਂ। ਹਾਂ।
ਵੈਸੇ ਛੇਤੀ ਨਹੀਂ ਕੱਟੀ ਜਾਂਦੀ, ਪੱਗ ਮੋਟੀ ਆ।
ਹਾਂ।
ਉਹ ਤੁਹਾਡੇ ਬਾਹਲੇ ਪਤਲੇ ਸੀ।
ਹਾਂ।
ਫੇਰ ਕਹਿੰਦਾ ਉਹ ਤਾਂ ਆਇਆ, ਆ ਕੇ ਬੱਸ 'ਚ ਉਹਨੇ ਮੇਰੇ ਪੈਰ ਫੜ ਲਏ।
ਹਾਂ। ਹੂੰ।
ਉਹ ਕਹਿੰਦਾ ਯਾਰ ਤੂੰ ਹੀ ਕੰਮ ਆਇਆ ਯਾਰ, ਤੇਰੀ ਪੱਗ। ਕਹਿੰਦਾ ਉਹਨੇ ਪੱਗ ਨੂੰ ਮੱਥਾ ਟੇਕਿਆ।
ਅੱਛਾ ਜੀ।
ਕਹਿੰਦਾ ਪੱਗ ਮੈਨੂੰ ਆਏ ਨਹੀਂ ਦਿੱਤੀ ਉਹਨੇ।
ਹਾਂ।
ਕਹਿੰਦਾ ਜੇ ਦੂਜਿਆਂ ਨੇ ਨਿਚੋੜ ਕੇ, ਉਹ ਕਹਿੰਦਾ ਨਾ।
ਹਾਂ।
ਜਦੋਂ ਬੱਸ ਨੇ ਪੁਲ ਪਾਰ ਕਰਾ ਲਿਆ ਸੀ, ਉਹ ਕਹਿੰਦਾ ਬੱਸ ਰੋਕ ਬਈ।
ਹਾਂ।
ਕਹਿੰਦਾ ਉਹਨਾਂ ਨੇ ਹਵਾ 'ਚ ਝਣਕੀ, ਝਣਕ ਕੇ ਕਿਹਨਾਂ ਤਹਿ ਲਾ ਕੇ ਉਹਨੇ ਕਹਿੰਦਾ ਮੱਥੇ ਨੂੰ ਲਾ ਕੇ ਐਂ ਫੜਾਈ ਮੈਨੂੰ ਪੱਗ।
ਹਾਂ। ਹਾਂ।
ਉਹਨਾਂ ਦੇ ਮੈਂ 99।
ਹੈਂ।
ਉਹ ਕਹਿੰਦਾ ਮੇਰਾ ਮਸੀਹਾ ਹੈ ਇਹ, ਮੇਰੀ ਜਾਨ ਬਚਾਈ ਹੈ।
ਹਾਂ। ਜਾਨ ਬਚਾ ਲਈ ਇਹਨੇ।
ਸਰਦਾਰ ਜੀ, ਇਹਨੂੰ ਮੈਂ ਘਰੇ ਰੱਖੂੰਗਾ ਆਪਦੇ, ਇੱਕ ਪੱਗ ਇਹੋ ਜੀ।
ਅੱਛਾ ਜੀ।
ਠੀਕ ਹੈ। ਉਹ ਕਹਿੰਦਾ ਉਹਨੇ ਕਿੰਨੇ ਲੋਕਾਂ ਨੂੰ ਦੱਸਿਆ ਹੋਊਗਾ ਯਾਰ।
ਹਾਂ, ਸਹੀ ਗੱਲ ਆ।
ਵੀ ਸਰਦਾਰ ਹੋਣਾ ਬਹੁਤ ਮਾਣ ਵਾਲੀ ਗੱਲ ਹੈ।
ਮਾਣ ਵਾਲੀ ਗੱਲ ਆ।
ਤੇ ਤੈਨੂੰ ਪਤਾ ਆਪਣੇ ਬੰਦੇ ਨੇ ਹੈਲਪ ਕਰਨੀ ਕਰਨੀ ਹੈ।
ਪੰਜਾਬੀਆਂ ਦਾ ਸੁਭਾਅ ਹੀ ਆ ਜੀ ਇਹ।
ਬਿਲਕੁਲ ਬਿਲਕੁਲ, ਮੂਹਰੇ ਹੋ ਕੇ ਕਰਦੇ।
ਹਾਂ।
ਜੇ ਗੁੱਸੇ ਖੋਰੇ ਵੀ ਬਹੁਤ ਹੁੰਦੇ ਆ ਤੇ ਪਿਆਰ ਵਾਲੇ ਵੀ ਬਹੁਤ ਹੁੰਦੇ।
ਹਾਂ। ਬਹੁਤ ਆ।
ਜਿਵੇਂ ਉਹ ਕਹਿੰਦਾ ਇੱਕ ਸਾਡਾ ਡਾਕਟਰ ਬਣ ਗਿਆ ਸਰਦਾਰ।
ਅੱਛਾ ਜੀ।
ਡਾਕਟਰ ਬਣ ਗਿਆ ਤੇ ਘਰ ਵਾਲੀ ਨਾਲ ਲੜ ਕੇ ਆਇਆ।
ਹਾਂ।
ਉਹ ਤਾਂ ਦਵਾਈ ਨਹੀਂ ਦੇ ਰਿਹਾ ਮਰੀਜ਼ਾਂ ਨੂੰ, ਗੁੱਸੇ 'ਚ ਸਲਾਹਾਂ ਹੀ ਦੇ ਰਿਹਾ ਕੱਲੀਆਂ।
ਹਾਂ ਹਾਂ।
ਇੱਕ ਬੰਦਾ ਆ ਗਿਆ ਉਹਦੇ ਕੋਲੇ।
ਹਾਂ।
ਹਾਂ ਬਈ।
ਹਾਂ।
ਉਹ ਕਹਿੰਦਾ ਡਾਕਟਰ ਮੇਰਾ ਬਲੱਡ ਚੈੱਕ ਕਰ।
ਹਾਂ।
ਆਹ ਬਲੱਡ ਵਧਿਆ।
ਹਾਂ।
ਆਹ ਦਵਾਈ ਦੇ। ਕਿਉਂ? ਕਹਿੰਦਾ ਮੈਂ ਗੁਰਦੇ ਹੀ ਖਰਾਬ ਕਰਨੇ ਆ, ਗੋਲੀਆਂ ਹੀ ਖਾਈ ਜਾਂਦੇ।
ਹਾਂ।
ਉਹ ਕਹਿੰਦਾ ਹੁਣ ਬਲੱਡ ਵਧਿਆ, ਹੋਰ ਮੈਂ ਕੀ ਕਰਾਂ ਜੀ?
ਹਾਂ।
ਉਹ ਕਹਿੰਦਾ ਗੱਲਾਂ ਦੋ ਆ, ਜੇ ਤੁਹਾਡਾ ਬਲੱਡ ਘਟਿਆ, ਤੁਹਾਨੂੰ ਪਤਾ ਬਲੱਡ ਜ਼ਿਆਦਾ ਘਟ ਗਿਆ, ਘਰ ਵਾਲੀ ਨਾਲ ਗੱਲ ਕਰ ਲਓ ਫੋਨ ਤੇ।
ਹਾਂ। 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 ਹਾਂ।
ਠੀਕ ਹੈ, ਤੁਹਾਡਾ ਬਲੱਡ ਵਧਾ ਦੂ।
ਹਾਂ।
ਕਿਉਂਕਿ ਉਹ ਬੰਦ ਹੀ ਨਹੀਂ ਹੋਣਾ ਮੁੜ ਕੇ ਉਹਨੇ, ਤੁਹਾਡਾ ਬਲੱਡ 100% ਵਧੂਗਾ।
ਹਾਂ, ਉਹਨੇ ਕੋਈ ਨਾ ਕੋਈ ਕਹਿ ਦੇਣਾ।
ਉਹ ਕਹਿੰਦਾ ਜੀ ਹੁਣ ਮੇਰਾ ਤਾਂ ਵਧਿਆ, ਜੇ ਉਹਨੂੰ ਫੋਨ ਲਾ ਲਿਆ ਅਟੈਕ ਹੀ ਹੋ ਜੂ। ਤੂੰ ਨਹੀਂ ਲਾਉਣਾ, ਕਹਿੰਦਾ ਤੁਸੀਂ ਆਪਣੀ ਸਾਲੀ ਨੂੰ ਲਾਓ, ਕਹਿੰਦਾ ਤੁਹਾਡਾ ਬਲੱਡ ਬਿਲਕੁਲ ਸ਼ਾਂਤ ਹੋ ਜਾਊਗਾ।
ਹਾਂ, ਕਹਿੰਦਾ ਤੂੰ ਸਾਲੀ ਨੂੰ ਲਾ, ਠੰਡਾ ਹੋ ਜਾਏਗਾ।
ਹਾਂ। ਉਹ ਕਹਿੰਦੇ ਤਾਂ ਇਹੋ ਜਿਹੀਆਂ ਮਾਂ ਦੀਆਂ ਧੀਆਂ ਰਿਸ਼ਤੇ ਜੋੜ ਵੀ 10 ਮਿੰਟਾਂ 'ਚ ਦਿੰਦੀਆਂ ਤੇ ਤੋੜ ਵੀ 10 ਮਿੰਟਾਂ 'ਚ ਦਿੰਦੀਆਂ।
ਹਾਂ। ਸਹੀ ਗੱਲ ਹੈ ਜੀ।
ਉਹ ਡਾਕਟਰ ਕਹਿੰਦਾ ਮੇਰਾ ਇੱਕ ਰਿਸ਼ਤੇਦਾਰ ਸੀ, ਉਹ ਰੰਗ ਦਾ ਕਾਲਾ ਸੀ।
ਅੱਛਾ ਜੀ।
ਰੰਗ ਦਾ ਕਾਲਾ ਹੋਣ ਕਰਕੇ ਉਹ ਵਿਆਹਿਆ ਤਾਂ ਗਿਆ। ਮਤਲਬ ਜਦੋਂ ਵਿਆਹ ਕੇ ਲਿਆਏ, ਕੁੜੀ ਸੀ ਗੋਰੀ।
ਅੱਛਾ ਜੀ।
ਕੁੜੀ ਤਾਂ ਹੁਣ ਪਹਿਲਾਂ ਹੀ ਖੁਸ਼ ਨਹੀਂ ਸੀ ਵਿਚਾਰੀ ਵੀ ਕਾਲੇ ਰੰਗ ਨਾਲ ਵਿਆਹ ਤਾ।
ਹਾਂ। ਹਾਂ।
ਅੱਗੇ ਹੁਣ ਕੁੜੀਆਂ ਦੀ ਮਰਜ਼ੀ ਚੱਲਦੀ ਨਹੀਂ ਸੀ।
ਹਾਂ।
ਅਗਲਾ ਪੈਲੀ ਪੱਠਾ ਵੇਂਹਦਾ ਸੀ, ਕੰਮ ਵਾਲਾ ਵੇਂਹਦਾ ਸੀ, ਮੁੰਡਾ ਵਿਆਹ ਹੁੰਦਾ ਸੀ।
ਹਾਂ।
ਮੈਂ ਹੁਣ ਤਾਂ ਇਹਦਾ ਅੱਜ ਗੱਲਾਂ ਵੀ ਉਹ ਕੁੜੀ ਨਾਲ ਨਹੀਂ ਸੋਹਣਾ ਲੱਗਣਾ, ਫਲਾਨਾ ਨਹੀਂ ਲੱਗਣਾ ਹੈਗਾ, ਜਵਾਕ ਨਹੀਂ ਸੋਹਣੇ ਹੋਣੇ।
ਹਾਂ। ਸਹੀ ਗੱਲ ਹੈ।
ਤੇ ਉਦੋਂ ਕਿਹੜਾ ਵੇਂਹਦਾ ਸੀ ਬਈ?
ਵੇਂਹਦਾ ਸੀ, ਸਹੀ ਗੱਲ ਹੈ ਜੀ।
ਉਹ ਤਾਂ ਨਿਬੇੜ ਦਿੰਦੇ ਸੀ ਕੰਮ।
ਹਾਂ।
ਕਹਿੰਦਾ ਬਾਈ ਰਿਸ਼ਤਾ ਹੋ ਗਿਆ, ਘਰੇ ਆ ਗਏ।
ਹਾਂ।
ਹੁਣ ਬੁੜੀਆਂ ਸ਼ਗਨ ਦੇਣ ਆਉਂਦੀਆਂ ਹੁੰਦੀਆਂ, ਉਹਨਾਂ ਨੂੰ ਨਾਲ ਲੱਡੂ ਦੇਣੇ।
ਹਾਂ।
ਮੁੰਡੇ ਦੀ ਮਾਂ ਨੂੰ, ਵਧਾਈਆਂ ਭਾਈ ਤੈਨੂੰ, ਬਾਹਲੀਆਂ ਵਧਾਈਆਂ ਭਾਈ, ਆਹ ਤਾਂ ਪਾਣੀ ਪਹਾੜਾਂ ਤੇ ਪਾਣੀ ਚੜ੍ਹ ਗਿਆ।
ਹਾਂ।
ਉਹਦੇ ਘਰ ਵਾਲੀ ਵੇਂਹਦੀ ਵੀ ਇੰਨੇ ਫਸੇ ਵੇ ਸੀ ਇਹ। ਵਿਚੋਲਾ ਕਿਹੜਾ ਸੀ ਭਾਈ? ਬਾਹਲਾ ਤੱਕੜ ਵਿਚੋਲਾ ਉਹ। ਬਾਕੀ ਇਹਦੇ ਮਾੜੇ ਕਰਮ ਵਿਚਾਰੀ ਦੇ। ਸੋਚੇ ਵੀ ਖਬਰਾਂ ਕੀ ਮੜੱਪਣ ਹੋਰ ਵੀ, ਰੰਗ ਤਾਂ ਕਾਲਾ ਹੈਗਾ। ਉਹ ਤਾਂ ਹੁਣ ਰੰਗ ਕਰਕੇ ਕਹਿਣ ਵੀ ਇੰਨਾ ਕਾਲਾ ਸੀ, ਇਹਨੂੰ ਰਿਸ਼ਤਾ ਨਹੀਂ ਹੁੰਦਾ ਸੀ।
ਹਾਂ। ਹਾਂਜੀ।
ਪਰ ਉਹ ਹੁਣ ਉਲਟ ਸਮਝੇ ਵਿਚਾਰੀ ਵੀ ਖਬਰਾਂ ਹੋਰ ਕੀ ਇਹਨਾਂ 'ਚ ਹੋਊ ਯਾਰ। ਤੇ ਉਹਨੂੰ ਇੱਕ ਹੋਰ ਆ ਗਈ, ਕਹਿੰਦਾ ਉਹ ਵੀ ਬੈਠ ਕੇ ਵਾਹਿਗੁਰੂ ਵਾਹਿਗੁਰੂ, ਬਾਹਲਾ ਹੀ ਚੰਗਾ ਹੋ ਗਿਆ, ਬਾਹਲਾ ਹੀ ਸੋਹਣਾ ਹੋ ਗਿਆ ਸਰਜੀਤ ਕੁਰੇ, ਕਿਹੜਾ ਵਿਚੋਲਾ ਸੀ ਕਰਮਾਂ ਵਾਲਾ ਭਾਈ। ਸਾਡਾ ਤਾਂ ਹਜੇ ਮਾੜਾ ਮੋਟਾ ਮੂੰਹ ਮੱਥੇ ਲੱਗਦਾ, ਉਹਨੂੰ ਵੀ ਕਰਾ ਦੂਗਾ ਜਦੋਂ ਇਹਨੂੰ ਕਰਾਤਾ। ਇਹ ਤੋਂ ਤਾਂ ਜਾਏ ਖਾਣੇ ਦਾ ਬੇਰ ਖਾਣ ਨੂੰ ਜੀ ਨਹੀਂ ਕਰਦਾ ਲੈ ਕੇ। ਉਹ ਮਾਂ ਉਹਦੀ ਨਾ ਉਤਲੇ ਦੰਦੀ ਨਾ ਥੱਲੇ। ਉਹ ਕਹਿੰਦਾ ਮੁੰਡੇ ਨੂੰ ਗੁੱਸਾ ਆਵੇ ਸਾਡੇ ਨੂੰ ਵੀ, ਨਾਲੇ ਤਾਂ ਬੇਇੱਜ਼ਤੀ ਕਰਾਉਣੀ, ਨਾਲੇ ਚਾਰ ਲੱਡੂ ਦਿੰਨੇ ਨਾਲ, ਇਹ ਕਿਹੜਾ ਨਿਯਮ ਹੈ ਬਈ, ਦਬੱਲੋ ਇਹਨਾਂ ਨੂੰ। ਉਹ ਤੈਨੂੰ ਕਹਿੰਦਾ ਹੋਰ ਆ ਗਈ ਇੱਕ ਸਾਡੇ ਪਿੰਡ ਦੀ, ਕਹਿੰਦਾ ਉਹ ਕਹਿੰਦੀ ਵਾਹਿਗੁਰੂ, ਬਾਹਲੀ ਸੋਹਣੀ ਕੁੜੀ ਭਾਈ, ਲਿਆਕਤ ਵਾਲੀ ਕੁੜੀ ਆ ਭਾਈ, ਪਾਣੀ ਪਿਆਇਆ ਕੁੜੇ, ਮਾੜੇ ਕਰਮ ਕੀਤੇ ਹੋਣਗੇ ਵਿਚਾਰੇ, ਫਸ ਗਈ ਭਾਈ ਤੂੰ ਤਾਂ ਇੰਨੀ ਸੋਹਣੀ, ਕਿੱਥੇ ਕਾਲੇ ਕੌਏ ਨਾਲ ਤੈਨੂੰ ਵਿਆਹਤਾ ਕੁੜੇ, ਇਹ ਤੇਰੇ ਪਿਓ ਨੇ ਡੱਕਾ ਨਹੀਂ ਸੋਚਿਆ। ਉਹ ਬੇਬੇ ਉਹਦੀ ਅੰਦਰ ਗਈ ਵੀ ਸੀ, ਕਹਿੰਦਾ ਇਹੋ ਜਿਹੀਆਂ ਗੱਲਾਂ ਕਰੀਆਂ, ਕੁੜੀ ਨੇ ਮਨ ਬਣਾ ਲਿਆ ਵੀ ਰਹਿਣਾ ਹੀ ਨਹੀਂ, ਵੀ ਆਪਾਂ ਰਹਿਣਾ ਹੀ ਨਹੀਂ, ਵੀ ਆਪਾਂ ਤਾਂ ਫਸ ਗਏ। ਤੇ ਹਜੇ ਉਦੋਂ ਫੋਨ ਨਹੀਂ ਹੁੰਦੇ ਸੀ, ਕਹਿੰਦਾ ਫੋਨ ਹੁੰਦੇ ਤਾਂ ਉਦੋਂ ਹੀ ਉੱਠ ਜਾਂਦੀ ਉਹ।
ਸਹੀ ਗੱਲ ਹੈ।
ਕਿਉਂਕਿ ਹੁਣ 4 ਦਿਨ ਲੱਗਣੇ ਸੀ ਜਾਣ ਨੂੰ। ਕਹਿੰਦਾ ਦੂਜੇ ਦਿਨ ਸਾਡੀ ਤਾਈ ਆ ਗਈ, ਜਾ ਕੁੜੇ ਸਰਜੀਤ ਕੌਰ ਚਾਹ ਬਣਾ ਲਾ ਘੁੱਟ। ਕਹਿੰਦਾ ਉਹਨੇ ਚਾਹ ਬਣਾ ਲਈ। ਸਾਡੀ ਬੇਬੇ ਚਾਹ ਬਣਾਉਂਦੀ ਰਹਿ ਗਈ, ਉਹਦੇ ਕੋਲੇ ਬਹਿ ਗਈ। ਵਾਹਿਗੁਰੂ, ਜਾਏ ਖਾਣੇ ਦਾ ਕਿਹੜਾ ਵਿਚੋਲਾ ਸੀ, ਮਰ ਜਾਣ ਪੁੱਤ ਉਹਦੇ, ਕਿੱਥੇ ਡੋਬਤੀ ਫੁੱਲ ਵਰਗੀ ਕੁੜੀ ਭਾਈ। ਉਹ ਕਹਿੰਦੀ ਬੇਬੇ ਜੀ ਸਾਰੇ ਹੀ ਕਹਿੰਦੇ ਆ ਵੀ ਇਹੋ ਜਿਹਾ ਕੀ ਉਹ ਇਹੋ ਜਿਹਾ ਨੂੰ ਕੀ ਆ, ਸੁਗਲ ਬੰਦਾ ਨਾ ਬੰਦਾ ਨਾ ਬੰਦਿਆਂ ਦਾ ਫਰਕ। ਇਹਦੇ ਵੱਲ ਤਾਂ ਵੈਸੇ ਨਹੀਂ ਕਿਹੜਾ ਝਾਕਣ ਨੂੰ ਜੀ ਕਰਦਾ। ਭੈਣੇ ਧੰਨ ਦੀ ਤੂੰ ਆ ਜਿਹਨੇ ਸਾਰੀ ਉਮਰ ਕੱਟਣੀ ਆ, ਵਾਹਿਗੁਰੂ ਕਾਹਨੂੰ ਕੱਟੀ ਜਾਣੀ ਆ।
ਅੱਛਾ ਜੀ।
ਇਹਦਾ ਵਿਚੋਲਾ ਮਰ ਜੇ ਇਹੋ ਜਿਹਾ, ਇਹਦੇ ਨਾਲੋਂ ਤਾਂ ਮੇਰਾ ਭਤੀਜਾ ਲੱਖ ਗੁਣਾ ਚੰਗਾ ਸੀ, ਪੈਲੀ ਵੀ ਅੱਧਾ ਕਿੱਲਾ ਵੱਧ ਆਉਂਦੀ ਸੀ, ਇਹਨੂੰ ਤਾਂ ਪਿੰਡ 'ਚ ਕੋਈ ਮੂੰਹ ਨਹੀਂ ਲਾਉਂਦਾ। ਤੂੰ ਕਿੱਥੇ ਫਸ ਗਈ ਪੁੱਤ, ਜੇ ਤੂੰ ਹਜੇ ਵੀ ਨਿਕਲ ਜੇ ਮੈਂ ਆਪਦੇ ਭਤੀਜੇ ਨੂੰ ਰਿਸ਼ਤਾ ਲੈ ਲੂੰ। ਕਹਿੰਦਾ ਸਾਡੀ ਮਾਤਾ ਨੂੰ ਸੁਣ ਕੇ ਉਹਨੇ ਚਾਹ ਦਾ ਕੱਪ ਚਲਾ ਕੇ ਮੇਰੇ ਖੜੀ ਹੋ, ਚੱਲ ਮੇਰੇ ਘਰੋਂ ਬਾਹਰ। ਉਹ ਕਹਿੰਦਾ ਉਹੀ ਬੋਲ ਪਈ, ਕਹਿੰਦੀ ਬੇਬੇ ਇਹਨੂੰ ਕਿਉਂ ਕੱਢਦੇ ਆ, ਬੰਦੇ ਤਾਂ ਆਪ ਨਹੀਂ ਚੰਗੇ ਤੁਸੀਂ, ਮਾੜੇ ਕਿਸੇ ਪਾਸਿਓਂ ਵੀ ਨਹੀਂ, ਇੱਕ ਰੰਗ ਕਾਲਾ। ਮਾਂ ਦੀਆਂ ਧੀਆਂ ਨੇ 8 ਦਿਨਾਂ ਬਾਅਦ ਚੁਕਾਤਾ ਸਮਾਨ।
ਇਹ ਤਾਂ ਬਾਬਾ ਜੀ ਬਿਮਾਰ ਬੰਦੇ ਦਾ ਪਤਾ ਲੈ ਲੈ ਵੀ ਮਾਰ ਦਿੰਦੇ।
ਮਾਰ ਦਿੰਦੀਆਂ ਇਹ। ਲੈ ਯਾਰ ਬੰਦਾ ਕਹਿੰਦਾ ਮੈਂ ਠੀਕ ਨਾ, ਹੁਣ ਤਾਂ ਤਾਈ ਠੀਕ ਨਾ ਪੁੱਤ, ਤੂੰ ਕਹਿੰਦਾ ਨਾ ਸਾਨੂੰ ਦਿਸਦਾ। ਮਤਲਬ ਕਿ ਮੇਰਾ ਮਤਲਬ ਭਤੀਜਾ ਸੀ ਭਾਈ, ਤੇਰੇ ਵਾਂਗੂ ਸੀ। ਮਤਲਬ ਉਹ ਵੀ ਆਈਂ ਬਸ ਜਮਾਂ ਹੀ ਆਏਂ ਬਿਮਾਰ ਹੋਇਆ, ਆਈਂ ਤੇਰੇ ਵਾਂਗੂ ਡਾਕਟਰ ਨੇ ਕਹਿਤਾ ਠੀਕ ਆ ਘਰੇ ਲੈ ਜਾਓ। ਹੁਣ ਡਾਕਟਰ ਸਿੱਧਾ ਥੋੜ੍ਹੀ ਕਹਿੰਦਾ ਭਾਈ ਮਰੂ, ਆਏਂ ਥੋੜ੍ਹੀ ਕਹਿੰਦਾ।
ਸਹੀ ਗੱਲ।
ਘਰੇ ਲਿਆਂਦਾ, ਜਿਹੜਾ ਪਤਾ ਲੈਣ ਆਵੇ ਆਖੇ ਤਾਈ ਮੈਂ ਠੀਕ ਆ, ਉਹ ਵੀ ਤਾਈ ਕਹਿੰਦਾ ਸੀ।
ਆਈ ਬਸ ਤੇਰੇ ਵਾਂਗੂ ਤਾਈ ਮੈਂ ਠੀਕ ਆ। ਤੀਜੇ ਦਿਨ ਫੜਕ ਹੋ ਗਈ ਪੁੱਤ। ਜਦੋਂ ਤੀਜੇ ਦਿਨ ਫੜਕ ਹੋ ਗਈ, ਸਾਰਾ ਪਿੰਡ ਯਕੀਨ ਨਾ ਮੰਨੇ। ਮਤਲਬ ਯਕੀਨ ਆਉਂਦਾ ਕਿੱਥੋਂ ਆ ਭਾਈ? ਹੁਣ ਤੂੰ ਚੰਗਾ ਭਲਾ, ਪਰਸੋਂ ਨੂੰ ਇਹੋ ਜਿਹਾ ਜਾਏ ਖਾਣਾ ਪੁੱਠਾ ਸੁਨੇਹਾ ਦੱਸ। ਮਤਲਬ ਉਹਨੂੰ ਪੱਕਾ ਕਰਦੇ, ਪਰਸੋਂ ਨੂੰ ਪੱਕਾ ਮਰਨਾ।
ਨਾਲੇ ਜਾਂਦੀਆਂ ਹੋਈਆਂ ਕਹਿੰਦੇ ਚੱਲ ਕੋਈ ਨਹੀਂ ਪੁੱਤ, ਹੋ ਜਾਏਗਾ ਠੀਕ।
ਸਾਡੇ ਯਾਰ ਬੈਠਕਾ ਮਰ ਗਿਆ ਯਾਰ।
ਅੱਛਾ ਜੀ।
ਸਾਡੇ ਘਰਾਂ 'ਚ ਹੀ ਸੀ।
ਅੱਛਾ ਜੀ।
ਉਹਨਾਂ ਦੇ ਘਰੇ ਬਲਦ ਮਰ ਗਿਆ ਤੇ ਉਹ ਸਾਡੀ ਅੰਮਾ ਰੋਣ ਲੱਗ ਗਈ। ਉਹਨੇ ਅਫਸੋਸ ਕਰਿਆ ਵੀ ਗਊ ਦਾ ਜਾਇਆ ਮਰ ਗਿਆ।
ਅੱਛਾ ਜੀ। ਹਾਂ।
ਸਾਡਾ ਚਾਚਾ ਦੁਬਈ ਸੀ।
ਹਾਂ।
ਚੱਲ ਕੋਈ ਉਹ ਜਾਣੇ ਭਾਈ, ਹੋਈ ਤਾਂ ਮਾੜੀ, ਪਰ ਤੂੰ ਦੁਬਈ ਵਾਲੇ ਦੀ ਸੁੱਖ ਮੰਗ।
ਹੂੰ। ਹੂੰ।
ਲੈ ਦੱਸ, ਗੱਲ ਬਲਦ ਦੀ ਆ, ਲੈ ਗਈਆਂ ਮੁੰਡੇ ਤੇ।
ਹਾਂ।
ਬਾਬਾ ਰੱਬ ਹੀ ਬਚਾਵੇ ਇਹਨਾਂ ਤੋਂ, ਇਹ ਤਾਂ ਇਕੱਠੀਆਂ ਹੋ ਕੇ ਜਾਂਦੀਆਂ ਯਾਰ।
ਸਹੀ ਗੱਲ ਆ ਜੀ।
ਠੀਕ ਹੈ, ਜਦੋਂ ਮਰ ਗਿਆ ਕੋਈ, ਇਹਨਾਂ ਨੂੰ ਤਾਂ ਐ ਹੁੰਦਾ ਵੀ ਨਜ਼ਾਰਾ ਆ ਗਿਆ, 8 ਦਿਨ ਲਈ ਸਫ਼ਰ ਮਿਲ ਗਿਆ।
ਸਫ਼ਰ ਮਿਲ ਗਿਆ।
ਠੀਕ ਹੈ, ਇੱਕ ਮੇਨ ਹੁੰਦੀ ਆ, ਉਹਨੇ ਸਾਰੀਆਂ ਇਕੱਠੀਆਂ ਕਰਨੀਆਂ ਤੇ 8 ਦਿਨ ਗਿੱਧਾ ਹੀ ਪੈਂਦਾ।
ਕਰ ਲੈਣੀਆਂ। ਹਾਂ, ਸਹੀ ਗੱਲ ਆ ਜੀ।
ਜਾਣ ਸਾਰ ਬਹਿ ਜਾਣਗੀਆਂ। ਉਹ ਚੱਲ ਕੋਈ ਨਾ ਭਾਈ, ਉਹ ਤੇ ਮਿੱਠਾ ਘੱਟ ਰੱਖੀ, ਗੱਲ ਵੱਧ ਪਾਤਾ।
ਹਾਂ।
ਹਾਏ ਘੱਟ ਪਾ ਲਈ ਹੋਰ ਤੇ ਪੱਤੀ ਵੀ ਘੱਟ ਪਾਇਆ ਕਰ, ਖੁਰਕ ਹੁੰਦੀ ਜਾਏ ਖਾਣ ਸੌਣਾ ਹੁੰਦਾ ਜਾ ਕੇ, ਆਪਾਂ ਕਿਹੜਾ ਭੰਗੜਾ ਪਾਉਣਾ।
ਹਾਂ।
ਚੱਲ ਹੁਣ ਉਹ ਜਾਣੇ, ਬਹਿਣਾ ਤਾਂ ਪੈਂਦਾ ਹੀ ਆ ਭਾਈ, ਛੱਡਿਆ ਵੀ ਨਹੀਂ ਜਾਂਦਾ।
ਹਾਂ।
ਜੇ ਕੁੜੇ ਕਿਸੇ ਨੇ ਰੋਟੀ ਖਾਣੀ ਖਾ ਲਓ, ਮੁੜ ਕੇ ਭਾਂਡੇ ਵੀ ਸਾਂਭਣੇ ਅਗਲੇ ਨੇ। ਨਾਲੇ ਰੋਟੀ ਖਾ ਜਾਂਦੀਆਂ, ਨਾਲੇ ਚਾਹ ਪੀ ਜਾਂਦੀਆਂ, ਹੈਂ, ਨਾਲੇ ਅਗਲੇ ਦੀ ਜੰਡ ਲਾ ਜਾਂਦੀਆਂ, ਕੋਈ ਸਲੌਤਾ ਨਹੀਂ ਕਰਦੀਆਂ।
ਹਾਂ, ਸਹੀ ਗੱਲ ਆ ਜੀ। ਸਹੀ ਗੱਲ ਆ ਜੀ। ਹਾਂ। ਹਾਂ। ਸਹੀ ਗੱਲ ਆ ਜੀ।
ਹਾਂ, ਉਹੋ ਜਿਹੇ ਬੁੜੇ ਹੁੰਦੇ ਵਿੱਚ ਬੈਠੇ।
ਹਾਂ।
ਨਹੀਂ, ਉਹ ਚੰਗਾ ਸੀ ਬਈ, ਬੜਾ ਦਲੇਰ ਸੀ।
ਹਾਂ।
ਕਿਹੜਾ ਇੱਧਰ ਚੋਰੀ ਕਰ ਲਾ ਫੜਿਆ ਗਿਆ ਇਹ, ਉਹ ਗੱਲ ਦਾ ਆਪਣੇ ਪਿੰਡ 'ਚ ਨਹੀਂ ਪਤਾ।
ਹਾਂ।
ਮਤਲਬ ਕਿਸੇ ਨੇ ਕਰੀ ਵੀ ਨਹੀਂ, ਬੇਇੱਜ਼ਤੀ ਹੁੰਦੀ ਸੀ।
ਹਾਂ।
ਮਤਲਬ ਵੀ ਪੁਲਿਸ ਨੇ ਵੀ ਕੁੱਟਿਆ ਤੇ ਪਿੰਡ ਵਾਲਿਆਂ ਨੇ ਵੀ ਬਹੁਤ ਆ।
ਹਾਂ।
ਮਤਲਬ ਮਾਂ ਦੇ ਪੁੱਤ ਨੇ ਸੀ ਨਹੀਂ ਕੀਤੀ।
ਹਾਂ।
ਦੇਖ ਲਾ ਬਈ, ਬੋਲਾ ਦਲੇਰ ਸੀ।
ਬੜਾ ਦਲੇਰ ਸੀ ਬੰਦਾ ਹੈ।
ਦੂਜਾ ਕਹਿੰਦਾ ਚਾਚਾ ਆਈ ਸੀ, ਮੈਨੂੰ ਵੀ ਪਤਾ, ਮੈਨੂੰ ਵੀ ਪਤਾ ਕਿਹੜਾ ਸਾਡੇ ਵੀ ਕਿਹੜਾ ਮੋਟਰ ਖੋਲ ਲਿਆ ਸੀ, ਫੜਿਆ ਗਿਆ ਉਦੋਂ।
ਹਾਂ। ਹਾਂ।
ਮਤਲਬ ਮੰਨਿਆ ਨਹੀਂ, ਪੁਲਿਸ ਨੇ ਬਹੁਤ ਕੁੱਟਿਆ।
ਹਾਂ।
ਚੋਰੀਆਂ ਤਾਂ ਕਈ ਕਰੀਆਂ, ਸਾਹਮਣੇ ਨਹੀਂ ਆਈਆਂ ਸੀ।
ਹਾਂ।
ਇੱਕ ਦੋ ਵਾਰੀ ਫੜਿਆ ਗਿਆ, ਪਿੰਡ ਨੂੰ ਤਾਂ ਪਤਾ ਹੁੰਦਾ ਸੀ।
ਹਾਂ। ਹਾਂ। ਪਤਾ ਹੁੰਦਾ ਸੀ। ਹਾਂ।
ਉਹ ਦਲੇਰ ਸੀ ਬੰਦਾ, ਬਹੁਤ ਮਾੜੀ ਹੋਈ, ਦਿਲ ਪਾਥੀ ਜਿੱਡਾ।
ਹਾਂ।
ਉਹ ਫਿਰ ਅਗਲਾ ਘਰ ਵਾਲਾ ਖੜੇ ਜੋ ਸਾਲਿਓ ਇੱਜ਼ਤ ਬਣਾਉਣਾ ਹੈ ਕਿ ਗਵਾਉਣਾ ਹੈ, ਹੈ ਹੋਰ ਹੀ ਪਾਸੇ ਨੂੰ ਚੱਲ ਪੈਂਦੇ ਆ।
ਹਾਂ। ਹਾਂ। ਹਾਂ।
ਇਹ ਮਤਲਬ ਕੋਈ ਸਿੱਧੀ ਗੱਲ ਨਹੀਂ ਕਰਦਾ।
ਹਾਂ।
ਸਾਡੇ ਪਿੰਡ ਮੁੰਡਾ ਮਰ ਗਿਆ, ਮਾਰਤਾ ਸੁਖਪ੍ਰੀਤ ਨੇ।
ਅੱਛਾ ਜੀ। ਅੱਛਾ ਜੀ।
ਮੈਂ ਕਿਹੜੇ ਜੁਗੜਿਆਂ ਵੇਲੇ ਦਾ ਪਿੰਡ ਛੱਡਿਆ ਵਾ।
ਹਾਂ।
ਮੇਰੇ ਦਾੜੀ ਕੱਟੀ ਤੇ ਪੱਗ ਬੰਨੀ, ਮੈਂ ਜਮਾਂ ਹੀ ਕਮਲਜੀਤ ਨਾਲ ਦਾ ਲੱਗਦਾ ਹੁੰਦਾ ਸੀ, ਖੋਟੇ ਦੇ ਮੁੰਡੇ ਨਾਲ ਦਾ।
ਹਾਂ। ਹੂੰ।
ਸਾਡੇ ਪਿੰਡ ਦੀ ਬੁੜੀ ਖੜੀ ਕੋਲੇ।
ਅੱਛਾ ਜੀ।
ਹਾਏ ਵੇ ਘਰ ਪੱਟਿਆ ਗਿਆ, ਇਹਦਾ ਤਾਰੀ ਦਾ ਬੇੜਾ ਬਹਿ ਗਿਆ ਟੁੱਟ ਪੈਣੇ ਦਾ। ਅਸੀਂ ਇਹਨੂੰ ਬਾਬਾ ਕਹਿੰਦੇ ਆ।
ਹਾਂ।
ਜੇ ਉਹਨੇ ਜਾਏ ਖਾਣੇ ਦੇ ਨੇ ਆ ਬੁੱਢੇ ਨੂੰ ਉਹ ਲਗਿਆ ਤਾਂ ਆਹ ਕੁਛ ਹੋਇਆ ਨਹੀਂ। ਆਪਣੇ ਪਿੰਡ 'ਚ ਕਿਹੜਾ ਕਿਤੇ ਮਰ ਜਾਂਦਾ ਕੋਈ ਹੈ ਜਾਏ ਖਾਣੇ ਦਾ, ਉਹਦਾ ਨਾ ਉਹਦੇ ਵੀ ਕੋਈ ਨਾ ਕੋਈ ਗੋਲੀ ਮਾਰੇ ਭਾਈ, ਫੇਰ ਆਰਾਮ ਆਊ। ਮੈਂ ਕੋਲੇ ਖੜਾ, ਦੂਜੀ ਕਹਿੰਦੀ ਨਹੀਂ ਚੁੱਪ, ਆ ਤਾਰੀ ਲੱਗਦਾ।
ਹੂੰ।
ਇਹ ਤਾਂ ਕਮਲਜੀਤ ਹੈ, ਮੈਂ ਜਾਣਦੀ ਆ, ਇਹ ਤਾਂ ਖੋਟੇ ਦਾ ਮੁੰਡਾ ਹੈ। ਮੈਂ ਕਿਹਾ ਤੁਹਾਡਾ ਪ੍ਰਾਹੁਣਾ ਤਾਰੀ ਆ। ਨਹੀਂ, ਮੈਂ ਤਾਂ ਊਂ ਗੱਲ ਕਰਦੀ ਸੀ। ਮੈਂ ਕਿਹਾ ਊਂ ਦਾ ਮਤਲਬ ਕੀ ਆ? ਮਰਿਆ ਕਿਸੇ ਦਾ, ਮਾਰਿਆ ਕਿਸੇ ਨੇ, ਜੁੰਮੇ ਮੇਰੇ ਪਾਈ ਜਾਂਦੀ ਤੂੰ ਹੈਂ। ਮੈਂ ਤੜਕੇ ਦਾ ਨਾਲ ਭੱਜਿਆ ਫਿਰਦਾ ਉਹਨਾਂ ਦੇ। ਚੱਲ ਮੈਂ ਕਿਹਾ ਤੇਰੀ ਪੜਦਾ ਗੁੱਤ। ਕਹਿੰਦੇ ਮੈਂ ਤਾਂ ਊਂ ਕਿਹਾ ਵੀ ਪਹਿਲਾਂ ਤੂੰ ਲੜਦਾ ਹੁੰਦਾ ਸੀ, ਫੇਰ ਲੱਗੇ ਮਗਰ। ਮੈਂ ਕਿਹਾ ਮੈਂ ਫੜ ਕੇ ਲੜਾਉਣਾ, ਇਹ ਕਿਤੇ ਕੁੱਕੜ ਆ ਵੀ ਮੌਕੇ ਤੇ ਲੜਾਉਣੇ ਆ?
ਸਹੀ ਗੱਲ ਆ।
ਵੀ ਮੈਂ ਹੀ ਲੜਾਉਣਾ, ਹੋਰ ਤਾਂ ਪਿੰਡ 'ਚ ਸਿਆਣੇ ਆ ਲੋਕ।
ਇਹ ਤਾਂ ਹੀ ਆ ਜੀ, ਇਹ ਤਾਂ ਇੱਕ ਗੱਲ ਤੇ ਚਾਰ ਬਣਾ ਕੇ ਸੁਣਾਉਂਦੇ।
ਬਾਬਾ ਯਾਰ, ਜਿਹੜਾ ਜਮਾ ਐਨ ਸੜਿਆ ਵਾ ਬੰਦਾ ਹੁੰਦਾ, ਉਹ ਮੱਤਾਂ ਦਿੰਦਾ। ਠੀਕ ਹੈ, ਉਹ ਵੱਡਾ ਹੋ ਕੇ ਮੱਤਾਂ ਦਿੰਦਾ।
ਸਹੀ ਗੱਲ ਆ ਜੀ।
900 ਚੂਹਾ ਖਾ ਕੇ ਬਿੱਲੀ ਹੱਜ ਨੂੰ ਠੀਕ ਹੈ, ਵੀ ਚਲੋ ਵਧੀਆ ਹੋ ਗਿਆ ਵੀ ਹੱਜ ਨੂੰ ਗਈ, ਚੱਲ ਯਾਰ ਸੁਧਾਰ ਕਰ ਗਈ।
ਚੱਲੀ। ਹਾਂ, ਕਰ ਗਈ।
ਪਰ ਯਾਰ ਜਿਹੜਾ ਤੇਰੇ ਤੇ ਟਾਈਮ ਸੀ, ਜੇ ਕਿਸੇ ਤੇ ਹੋਰ ਆਇਆ, ਮੰਨ ਲਾ ਉਹਦਾ ਮਖੌਲ ਤਾਂ ਨਾ ਉਡਾ।
ਹਾਂ, ਸਹੀ ਗੱਲ ਹੈ।
ਕੀ ਪਤਾ ਰੱਬ ਮੋੜ ਕੇ ਤੇਰੇ ਤੇ ਫੇਰ ਉਹ ਦਿਨ ਲਿਆ ਦੇਵੇ।
ਹਾਂ।
ਬੰਦੇ ਨੂੰ ਸੁਧਾਰੋ, ਵਿਗਾੜੋ ਨਾ।
ਵਿਗਾੜੋ ਨਾ।
ਠੀਕ ਹੈ ਨਾ? ਹੁਣ ਮੰਨ ਲਾ ਕੋਈ ਮੇਰੇ ਨਾਲ ਦੇ ਦੋਸਤ ਹੈ, ਉਹ ਨਸ਼ੇ 'ਚ ਪੈ ਗਏ, ਮੇਰਾ ਕੰਮ ਸੀ ਉਹਨਾਂ ਨੂੰ ਸਮਝਾਉਣਾ, ਮੈਂ ਉਹਨਾਂ ਦਾ ਸਾਥ ਨਹੀਂ ਛੱਡਿਆ। ਜੇ ਮੈਂ ਉੱਥੋਂ ਸਾਥ ਛੱਡ ਜਾਂਦਾ, ਮੈਂ ਦੋਸਤ ਨਹੀਂ ਸੀ।
ਸਹੀ ਗੱਲ ਆ ਜੀ। ਫਿਰ
ਮੈਂ ਦੁਸ਼ਮਣ ਸੀ। ਮੈਂ ਛੱਡਿਆ ਨਹੀਂ, ਮੈਂ ਹੌਲੀ ਹੌਲੀ ਘਰਾਂ ਤੱਕ ਗੱਲ ਪਹੁੰਚਾਈ। ਹੌਲੀ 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 ਇੱਕ ਜਮਾ ਕਾਂਟੇ ਵੱਜ ਗਿਆ, ਇੱਕ ਦਾ ਜਮਾ ਸੁਧਾਰ ਆ ਗਿਆ। ਉਹਨੇ ਬਹੁਤ ਮੈਨੂੰ ਕਿਉਂ ਚੰਗਾ ਮਾੜਾ ਵੀ ਕਿਹਾ ਵੀ ਸਾਡੇ ਘਰੇ ਦੱਸਤਾ ਇਹਨੇ ਗਦਾਰ ਹੈ, ਫਲਾਨਾ ਹੈ। ਮੁੜ ਕੇ ਉਸੇ ਮੂੰਹ ਨਾਲ ਕਹਿੰਦਾ ਯਾਰ ਇਹ ਮੇਰਾ ਸਹੀ ਭਰਾ ਸੀ।
ਸਹੀ ਭਰਾ ਸੀ ਵੀ ਇਹਨੇ ਚੰਗਾ ਕੀਤਾ।
ਅੱਜ ਵੀ ਮੈਨੂੰ ਇੰਗਲੈਂਡ ਚੋਂ ਫੋਨ ਆਉਂਦਾ ਵੀ ਤੂੰ ਮੇਰਾ ਸੱਚਾ ਦੋਸਤ ਹੈ। ਠੀਕ ਹੈ ਯਾਰ, ਜਿਹਨੂੰ ਸੁਧਾਰ ਸਕਦੇ ਆ ਸੁਧਾਰੋ।
ਸਹੀ ਗੱਲ ਆ।
ਜੇ ਨਹੀਂ ਸੁਧਾਰ ਸਕਦੇ ਉਹਦੀਆਂ ਗੱਲਾਂ ਨਾ ਅੜਾਓ, ਉੱਥੇ ਟਿਕ ਜਾਓ।
ਅੱਜ ਕੱਲ ਤਾਂ ਬਾਬਾ ਜੀ ਦੋਸਤ ਤੇ ਮਾੜਾ ਟਾਈਮ ਆਵੇ ਜਾਂ ਮਾੜੇ ਰਸਤੇ ਪੈ ਜਾਏ ਤਾਂ ਉਹਦਾ ਸਾਥ ਹੀ ਛੱਡ ਜਾਂਦੇ ਆ।
ਮੈਂ ਕਹਿੰਦਾ ਸਾਥ ਕੀ ਜੀ, ਜੇ ਉਹਦੇ ਕੋਲੇ ਕੋਈ ਬਹਿ ਗਿਆ ਕਹਿਣਗੇ ਇਹ ਵੀ ਉਹੋ ਜਿਹਾ ਹੀ ਆ।
ਇਹ ਵੀ ਉਹੋ ਜਿਹਾ ਹੀ ਆ।
ਟੈਗ ਲਾਉਣ ਲੱਗੇ ਮਿੰਟ ਲਾਉਂਦੇ ਆ।
ਸਹੀ ਗੱਲ ਆ ਜੀ, ਨਾਲੇ ਨਾਲ ਦੇ ਹੁੰਦੇ ਆ ਜਮਾਂ।
ਜੀ ਬਿਲਕੁਲ, ਤੁਹਾਡੇ ਜਿਹੜਾ ਹਾਂ, ਵੀ ਤੁਹਾਨੂੰ ਤਾਂ ਪਤਾ ਬੰਦਾ ਕਿਵੇਂ ਹੈ, ਪਰ ਇਹ ਸਾਡਾ ਦਸਤੂਰ ਹੋ ਗਿਆ।
ਪਤਾ ਹੈ, ਦੁਨੀਆ ਨੂੰ ਤਾਂ ਨਹੀਂ ਪਤਾ।
ਹੁਣ ਆਪਾਂ ਕਹਿ ਦਿੰਦੇ।